ਲਓ ਵੀ, ਵੀਡਿਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte ਵਾਲੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਬਠਿੰਡੇ,
ਮਾਮੇ ਦੇ ਖੇਤ।
ਹਾਂ ਬਠਿੰਡੇ ਖੜੇ ਹਾਂ ਸਾਡੇ ਮਾਮੇ ਦੇ ਖੇਤ। ਮਾਮਾ ਜੀ ਇੱਧਰ ਲੇਟੇ ਮਾਰ ਰਹੇ ਆ, ਮਾਮੇ ਦਾ ਮੁੰਡਾ ਸਾਡੇ ਦਾ। ਤੇ ਆਹ ਟਰੈਕਟਰ ਆ ਫਾਰਮ 60 ਤੇ ਆਪਣੇ ਤੋਂ ਬ੍ਰੇਕ ਕਰਵਾ ਕੇ ਲੈ ਕੇ ਆਏ ਸੀਗੇ, ਦੰਦੀਵਾਲ ਫਾਰਮ ਬ੍ਰੇਕ ਕਰਵਾ ਕੇ ਲੈ ਕੇ ਆਏ ਸੀਗੇ। ਤੇ ਫਾਰਮ 60 ਦੀ ਵੀਡਿਓ ਆਪਾਂ ਪਾਉਂਦੇ ਨਹੀਂ ਹੁੰਦੇ ਕਿਉਂਕਿ ਇਹਨਾਂ ਦੇ ਬ੍ਰੇਕ ਥੋੜ੍ਹੇ ਜਿਹੇ ਟਾਈਮ ਪੈ ਕੇ ਲੱਗਣ ਲੱਗਦੇ ਆ, 15-20 ਦਿਨਾਂ ਬਾਅਦ ਲੱਗਣ ਲੱਗਦੇ ਆ। ਤੇ ਬ੍ਰੇਕ ਇਹਦੇ ਪੂਰੇ ਫੁੱਲ ਲੱਗਦੇ ਆ, ਸੈਟੀਸਫਾਈ ਆ ਬੰਦੇ। ਤੇ ਟਰੈਕਟਰ ਟਰੂਟਰ ਦਾ ਟਰੈਕਟਰ ਧੋ ਤੇ ਤਾਂ ਫਿਰ ਤਾਂ ਗੱਲਾਂ ਕਾਹਦੀਆਂ ਹੀ ਆ, ਪਤਾ ਹੀ ਆ ਸਾਰੇ ਭਰਾਵਾਂ ਨੂੰ ਵੀ ਕੰਮ ਚੱਲੀ ਜਾਂਦਾ ਹੈਗਾ। ਤੇ ਮਾਹੌਲ ਦੇਖੋ ਵੀ ਇੱਧਰ ਤੁਹਾਨੂੰ ਦਿਖਾਉਣਾ ਮਾਹੌਲ। ਅੰਦਰ ਤਾਂ ਵੈਸੇ ਮੋਟਰ 'ਤੇ ਮੈਂ ਵੀ ਪਹਿਲੀ ਵਾਰੀ ਜਾਂਦਾ। ਇੱਧਰ ਤਾਂ ਤੂੜੀ ਵਾਲਾ ਪਿਆ ਸਮਾਨ, ਦੇਖੋ ਤੂੜੀ ਪਈ ਆ, ਕਰਾਹ ਜਿੰਦਰਾ ਤੇ ਆਹ ਸਾਰਾ ਸਮਾਨ ਇੱਥੇ ਪਿਆ ਖੜਾ ਗਾ। ਝੋਟਾ ਦੇਖ ਇੱਧਰ ਬੁੱਕ ਦਾ ਹੀ ਆਉਂਦਾ ਕਹਿੰਦੇ ਝੋਟਾ ਹੈ ਸਿੱਧੂ ਮੂਸੇ ਵਾਲਾ। ਸਿੱਧੂ ਮੂਸੇ ਵਾਲੇ ਨੇ ਕਹਿੰਦੇ ਵੀ ਦੁਬਾਰੇ ਨਾਂ ਚੱਲਣ ਲਾਤਾ ਇਹਦਾ ਹੈ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸਾਂ ਮੈਂ, ਇੱਥੇ ਬਿੱਲੀ ਸੂਈ ਆ। ਆਹ ਦੇਖੋ, ਆਹ ਬਲੂੰਗੜੇ ਫਿਰਦੇ ਆ, ਆਹ ਫਿਰਦਾ ਬਲੂੰਗੜਾ। ਤੇ ਮਾਮੇ ਦਾ ਮੁੰਡਾ ਕਹਿੰਦਾ ਵੀ ਬਲੂੰਗੜੇ ਕਹਿੰਦਾ ਐਡੇ ਵਹਿਬਤੀ ਆ, ਇੱਕ ਬਲੂੰਗੜਾ ਵਿਚਾਲੜ ਦੀ ਸੀਟ 'ਤੇ ਪੈਂਦਾ, ਦੋਨੇ ਸਾਈਡਾਂ ਵਾਲੀਆਂ ਮਗਰਾੜਾਂ ਵਾਲੀ ਸੀਟ 'ਤੇ ਮਗਰਾੜਾਂ 'ਤੇ ਪੈਂਦਾ ਦੋ, ਤੇ ਜਿਹੜੀ ਬਿੱਲੀ ਆ ਉਹ ਇੱਥੇ ਢੱਕਣ ਦੇ ਕੋਲੇ ਪੈਂਦੀ ਹੈ। ਦੇਖੋ ਵੀ ਬਲੂੰਗੜਿਆਂ ਨੂੰ ਵੀ ਮੰਨ ਲਓ ਵੀ ਪਿਆਰ ਆ ਸਿੱਧੂ ਮੂਸੇ ਵਾਲੇ ਦੇ ਟਰੈਕਟਰ ਨਾਲ। ਤੇ ਬਲੂੰਗੜੇ ਹੁਣ ਤਿੰਨੇ ਮੰਨ ਲਓ ਵੀ ਇੱਕ ਉਹ ਬੈਠਾ, ਇੱਕ ਉਹ ਲੁੱਕ ਗਿਆ ਪਿੱਛੇ ਤੇ ਇੱਕ ਇੱਧਰ ਲੱਕੜਾਂ 'ਚ ਵੜ ਗਿਆ। ਤਿੰਨੇ ਚੋਰ ਅੱਖ ਨਾਲ ਕੈਮਰੇ ਕੰਨੀ ਝਾਕ ਰਹੇ ਆ। ਤੇ ਚਲੋ ਹੈ ਤਾਂ ਵੀ ਰੱਬ ਦੇ ਜੀ ਹੋਈ ਆ। ਤੇ ਜਿਹੜਾ ਵੀ ਆਹ ਮਾਹੌਲ ਹੈ, ਮੋਟਰ ਵਾਲਾ ਮਾਹੌਲ ਆ ਜਿਹੜਾ ਇੱਥੇ, ਇਹ ਜਿੰਨੇ ਮਰਜ਼ੀ 5 ਸਟਾਰ ਹੋਟਲ 'ਚ ਵਗ ਜਾਈਏ, ਕਿੱਧਰ ਭੱਜ ਗਿਆ? ਕਹਿੰਦਾ ਜਿੰਨੇ ਮਰਜ਼ੀ ਮਹਿੰਗੇ ਹੋਟਲ 'ਚ ਵਗ ਜਾਈਏ, 5 ਸਟਾਰ 'ਚ ਵਗ ਜਾਈਏ, ਕਿਤੇ ਵਗ ਜਾਈਏ, ਪਰ ਜਿਹੜਾ ਆਹ ਨਜ਼ਾਰਾ ਆਉਂਦਾ ਨਾ ਮੋਟਰ 'ਤੇ,
ਆਹ ਨਲਕਾ ਖੇੜੀ ਜਾਂਦਾ।
ਇਹ ਨਜ਼ਾਰਾ ਨਹੀਂ ਹੁੰਦਾ। ਆਹ ਯਾਰ ਨਲਕੇ ਦਾ ਇਹਦਾ ਰਿਵਾਜ ਚੱਕੇ ਗਏ ਊਂ ਤੇ, ਪਰ ਹੈਗੇ ਆ ਬੰਦੇ ਹਜੇ ਜਿਹੜੇ ਰਿਵਾਜ ਦੇ ਨਾਲ ਚੱਲਦੇ ਆ। ਤੇ ਲੈ ਪਾਣੀ ਪਿਆ ਦੇ ਮੈਨੂੰ ਫਿਰ ਮਾੜਾ ਜਿਹਾ।
ਲੋ ਜੀ, ਪਾਣੀ ਹਜੇ ਗੇੜ ਲਈਏ, ਠੰਡਾ ਕਰ ਲਈਏ, ਥੋੜਾ ਗਰਮ ਹੈ ਪਾਣੀ ਹਜੇ ਗਰਮੀ ਕਰਕੇ।
ਬਸ ਠੰਡਾ ਹੀ ਠੰਡਾ, ਕੋਈ ਨਹੀਂ, ਪਾਣੀ ਗਰਮ ਆ। ਨਲਕੇ ਦੇ ਉਹ ਪਾਉਣ ਵਾਲੀ ਆ, ਬੋਕੀ ਜੀ ਪਾਉਣ ਵਾਲੀ ਆ ਨਾ।
ਟਾਈਮ ਨਹੀਂ ਲੱਗਦਾ ਝੋਨੇ ਚੁੱਲ ਜਾ ਕਰਕੇ ਪਾਉਣੀ ਸੀ ਬੋਕੀ ਥੋੜਾ, ਤਾਂ ਹੀ ਦਬਕੇ ਜੇ ਮਰੀ ਜਾਂਦਾ।
ਲੈ ਵੀ ਪਾਣੀ ਪੀ ਕੇ ਆ ਗਿਆ, ਨਜ਼ਾਰਾ ਜਮਾ ਇੱਕ ਨੰਬਰ ਪਾਣੀ ਆ।
ਬੋਗੇ ਤੂੰ ਵੀ ਆਉਣ ਵੀ ਪਾਏਗਾ। ਹਾਂ ਗਾਈਸ ਵੀਰੇ,
ਹਾਂ ਗਾਇਸ ਵੀਰੇ, ਦੰਦੀਵਾਲ ਫਾਰਮ। ਓਏ ਟਰੈਕਟਰ ਬਾਹਲਾ ਵੱਡਾ ਤੇ ਪਿੱਛੇ ਗੱਡੀ ਛੋਟੀ ਪਈ ਆ।
ਉਹ ਪੱਠੇ ਜਾਣ ਨੂੰ ਹੁਣ ਐਡੀ ਜੀ ਰੱਖਣੀ ਆ।
ਠੀਕ ਆ। ਲਓ ਵੀ ਆਹ ਦੇਖੋ, ਆਹ ਦੇਖੋ ਪੂਰਾ ਮਾਹੌਲ ਆ ਇੱਥੇ। ਮੰਜੇ ਇਹ ਮੰਜਾ ਉੱਡਾ ਹੀ ਲੰਮੇ ਲੋਟ ਵੀ ਉੱਡਾ ਹੀ ਆ ਤੇ ਚੌੜੇ ਲੋਟ ਵੀ ਉੱਡਾ ਹੀ ਆ, ਇਹ ਕੀ ਗੱਲ ਯਾਰ?
ਤੇਰੇ ਯਾਰ ਇਹ ਮਿਸਤਰੀ ਸਾਡੇ ਇਹੋ ਜਿਹਾ ਆਇਆ ਜੀ ਘਰੇ ਬਣਾਉਣਾ।
ਮੰਜਾ ਪਰ ਪੂਰਾ ਮਜ਼ਬੂਤ ਹੈ।
ਮੰਜਾ ਮਜ਼ਬੂਤ ਆ, ਭਾਵੇਂ ਚਾਰ ਜਣੇ ਬਹਿ ਜਾਓ। ਮੰਜਾ ਨਹੀਂ ਟੁੱਟਦਾ।
ਆਹ ਦੇਖੋ ਵੀ ਕੁਰਸੀਆਂ ਕਰਸੀਆਂ ਲੱਗੀਆਂ ਤੇ ਲੇਬਰ ਗਈ ਹੈਗੀ ਝੋਨਾ ਲਾਉਣ। ਹੋਰ ਮਾਮਾ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ। ਹਾਂ, ਪੂਰੇ ਪੂਰੇ ਮੋਟਰ ਤੇ ਨਜ਼ਾਰਾ।
ਨਜ਼ਾਰੇ ਆਉਂਦੇ ਜੀ ਪੂਰੇ ਇੱਥੇ? ਜਿਹੜੇ ਬੰਦੇ ਬਾਹਰਲੇ ਦੇਸ਼ਾਂ 'ਚ ਆਪਦੇ ਖੇਤ ਛੱਡ ਕੇ ਬਾਗੇ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਜਾਣਾ ਚਾਹੀਦਾ ਕਿ ਨਹੀਂ?
ਨਾ ਨਾ, ਇਹ ਨਹੀਂ ਯਾਰ, ਨਾ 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 ਨਾ, ਉੱਥੇ ਕੁਛ ਨਹੀਂ।
ਆਹ ਨਜ਼ਾਰੇ ਤਾਂ ਨਹੀਂ ਉੱਥੇ ਆਉਂਦੇ। ਉੱਥੇ ਤਾਂ ਕਹਿੰਦੇ ਇਹ ਵੀ ਜਾ ਕੇ ਕਹਿੰਦੇ ਸਟੇਟਸ ਲਾਉਂਦੇ ਵੀ ਸਾਡਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਜੀ ਕਰਦਾ ਹਨਾ। ਤੇ ਇੱਥੇ ਕਹਿੰਦੇ ਕੋਈ ਉਹ ਹੀ ਨਹੀਂ, ਇੱਥੇ ਆਪ ਵੀ ਲਾਹ ਲਈਦੀਆਂ ਤੇ ਘਰੋਂ ਵੀ ਬਣਾ ਲਈਦੀਆਂ। ਤੇ ਜਿਹੜਾ ਨਜ਼ਾਰਾ ਵੀ ਇੱਥੇ ਆਉਂਦਾ ਹੈਗਾ ਮੋਟਰ ਤੇ ਬੈਠ ਕੇ, ਕੋਈ ਕਿਤੇ ਨਹੀਂ ਆਉਂਦਾ। 5 ਸਟਾਰ ਹੋਟਲ ਜਾ ਦੇਖੋ। ਮੈਂ ਵੀ ਅੱਜ ਬਠਿੰਡੇ ਆਇਆ ਸੀ, ਮੈਨੂੰ ਕੰਮ ਸੀਗਾ ਥੋੜ੍ਹਾ ਜਿਹਾ, ਤੇ ਰੋਟੀਆਂ ਵਾਲਾ ਡੱਬਾ ਨਾਲ ਸੀ ਤੇ ਮੈਂ ਕਿਹਾ ਵੀ ਮੋਟਰ ਤੇ ਜਾ ਕੇ ਖਾਵਾਂਗੇ, ਇੱਥੇ ਬੈਠ ਕੇ ਖਾਧੀ, ਨਜ਼ਾਰਾ ਆ ਗਿਆ ਜਮਾਂ।
ਆਹ ਬੈੱਡ ਆ ਸਾਡਾ ਦੇਸੀ।
ਆਹ ਦੇਸੀ ਬੈੱਡ ਹੈਗਾ ਇਹ, ਭਲਾ ਇੱਥੇ 10 ਬੰਦੇ ਬੈਠ ਕੇ ਖਾ ਲੈਣਾ ਰੋਟੀ, ਰੋਟੀ ਖਾਣ ਵਾਲਾ ਬੈੱਡ ਆ ਇਹ। ਤੇ ਜਿਹੜੀਆਂ ਬਿੱਲੀਆਂ ਮੈਂ ਤੁਹਾਨੂੰ ਦੱਸਿਆ ਸੀ।